ਮੈਂ ਏਹਾ ਆਸ ਏਹੋ ਆਧਾਰ, Tera Ek Naam Taare Sansar, ਤੇਰਾ ਏਕ ਨਾਮ।
ਕਰੋ ਕਿਰਪਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ।
ਬਾਪੂ ਜੀ, ਮੇਰਾ ਇੱਕ ਕੁਐਸਚਨ ਹੈ ਵੀ ਜਿੱਦਾਂ ਹੁਣ ਆਪਾਂ ਪੰਜ ਭੌਤਿਕ ਸਰੀਰ ਆਪਾਂ ਭੋਜਨ ਛਕਦੇ ਆ, ਇਸ ਤਰ੍ਹਾਂ ਹੀ ਜਿਹੜੀਆਂ ਸੂਖਮ ਰੂਹਾਂ ਹੁੰਦੀਆਂ ਬਾਪੂ ਜੀ, ਉਹਨਾਂ ਦਾ ਵੀ ਸੂਖਮ ਭੋਜਨ ਹੁੰਦਾ ਹੈ। ਉਹ ਭੋਜਨ ਉਹਨਾਂ ਦਾ ਕਿਸ ਤਰ੍ਹਾਂ ਦਾ ਹੁੰਦਾ ਬਾਪੂ ਜੀ? ਉਹ ਕੀ ਛਕਦੇ ਆ? ਕਿ ਉਹ ਜਿੱਦਾਂ ਨਾਮ ਜਪਦੇ ਆ, ਕਿ ਨਾਮ ਜਪਣ ਦੀ ਉਹਨਾਂ ਦੀ ਨਹੀਂ ਖੁਰਾਕ ਆ ਕਿ ਕੋਈ ਹੋਰ ਆ? ਮਤਲਬ ਦੱਸਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਜੀ, ਆਪ ਜੀ ਦਾ ਮਿਊਟ ਬੰਦ ਹੋ ਗਿਆ, ਪਤਾ ਨਹੀਂ ਮੇਰਾ ਹੀ ਫੋਨ ਏਦਾਂ ਕੁਛ ਹੋ ਗਿਆ ਜੀ।
ਇਸ ਤਰ੍ਹਾਂ ਸੀ ਕਿ ਆਵਾਜ਼ ਗੜਗੜ ਹੋ ਰਹੀ ਸੀ ਤੇ ਫਿਰ ਮੈਂ ਆਪਣਾ ਮਿਊਟ ਬੰਦ ਕਰ ਲਿਆ ਸੀ। ਮੈਂ ਕਿਹਾ ਤੁਹਾਡੀ ਆਵਾਜ਼ ਮੈਨੂੰ ਸਹੀ ਤਰ੍ਹਾਂ ਸੁਣਾਈ ਦੇਵੇ, ਕਿਉਂਕਿ ਦੋ ਜਣੇ ਖੁੱਲੇ ਹੋਣ ਤਾਂ ਫਿਰ ਆਵਾਜ਼ ਆਉਂਦੀ ਰਹਿੰਦੀ ਹੈ, ਕਈ ਵਾਰੀ ਉਸ ਤਰ੍ਹਾਂ ਹੀ ਕੋਈ ਡਿਸਟਰਬੇਸ਼ਨ ਵੀ ਹੋ ਜਾਂਦੀ ਹੈ। ਤੋ ਇਸ ਤਰ੍ਹਾਂ ਮੈਂ ਹੀ ਬੰਦ ਕੀਤਾ ਸੀ। ਤੋ ਗੁਰੂ ਪਿਆਰਿਓ, ਜੋ ਆਪ ਜੀ ਦਾ ਸਵਾਲ ਹੈ, ਸੂਖਮ ਮੈਂ ਜਾਣੇ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਲ ਫੂਲਾ, ਤੋ ਇਸ ਦਾ ਜਵਾਬ ਗੁਰੂ ਪਿਆਰਿਓ ਇਹੀ ਹੈ ਕਿ ਜੋ ਸੂਖਮ ਰੂਹਾਂ ਹਨ, ਇਹਦੇ ਵਿੱਚ ਦੇਵਤੇ ਵੀ ਹਨ, ਭੂਤ ਵੀ ਹਨ, ਸੂਗਰ ਵੀ ਹਨ, ਮਿਰਗਾਚ ਵੀ ਹਨ। ਤੋ ਇਹ ਜਿਹੜੇ ਜੀਵਨ ਮੁਕਤ ਨਹੀਂ ਹੋਏ, ਦੇਵਤੇ ਤਾਂ ਗੁਰੂ ਪਿਆਰਿਓ ਉਹ ਦੇਵ ਲੋਕ ਤੱਕ ਪਹੁੰਚ ਗਏ, ਅਨਹਦ ਬਾਣੀ ਤੱਕ ਪਹੁੰਚੇ ਹੋਏ, ਉਹਨਾਂ ਦੀ ਤੇ ਜਿਹੜੀ ਜੀਵਾਤਮਾ ਉਹ ਜਾਗਦੀ ਹੈ, ਪਰ ਹਲੇ ਮਿਲਾਪ ਨਹੀਂ ਹੋਇਆ। ਤੋ ਭਗਤੀ ਵਾਸਤੇ ਉਹਨਾਂ ਨੂੰ ਸਰੀਰ ਚਾਹੀਦਾ। ਹੁਣ ਇਹ ਜਿਹੜੇ ਅਵਗਤ ਹੋ ਗਏ, ਮਰ ਗਏ ਕਿਸੇ ਕਾਰਨ, ਤੋ ਇਹ ਜਿਹੜੇ ਜਿਨ੍ਹਾਂ ਦੇ ਆਖਰੀ ਸਮੇਂ ਦੇ ਵਿੱਚ ਇਹ ਚੀਜ਼ਾਂ ਧਿਆਨ ਵਿੱਚ ਰਹਿ ਗਈਆਂ, ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਬਾਣੀ ਗੁਰੂ ਵਿੱਚ ਲਿਖਿਆ ਭਈ ਮੰਦਰ ਘਰ ਦੇ ਵਿੱਚ ਜਿਹਦਾ ਧਿਆਨ ਰਹਿ ਗਿਆ ਤੇ ਉਹ ਭੂਤ ਬਣ ਕੇ ਉਸ ਘਰ ਵਿੱਚ ਆ ਜਾਂਦਾ ਹੈ, ਜਾਂ ਧਨ ਦੌਲਤ ਦੇ ਵਿੱਚ ਧਿਆਨ ਰਹਿ ਜੇ ਸਰਪ ਬਣ ਕੇ ਆ ਕੇ ਬਹਿ ਜਾਂਦਾ ਹੈ, ਜਾਂ ਕੁੱਤੇ ਦੀ ਜੂਨ ਵਿੱਚ ਜਾ ਕੇ ਘਰ ਦੀ ਰਖਵਾਲੀ ਕਰਦਾ ਹੈ। ਤੋ ਇਸ ਤਰ੍ਹਾਂ ਦੇ ਬਾਣੀ ਦੇ ਉਦਾਹਰਨ ਬਹੁਤ ਸਾਰੇ ਹਨ, ਪਰ ਇਹਨਾਂ ਦਾ ਖਾਣਾ ਗੁਰੂ ਪਿਆਰਿਓ ਕਿਸੇ ਦਾ ਕੋਈ ਪਵਨ ਖਾਂਦਾ ਹੈ। ਇਹ ਸੂਖਮ ਜਿਹੜੇ ਚਾਰ ਤਰ੍ਹਾਂ ਦੇ ਜੀਵ ਹਨ, ਭੂਤ ਪ੍ਰੇਤ ਸੂਗਰ ਮਿਰਗਾਚ।
ਤੋ ਮਹਾਰਾਜ ਜੀ ਕਹਿੰਦੇ ਇੱਕ ਨਾ ਮਿੱਟੀਆ ਮੈਂ ਮਿੱਟੀਆ ਖਾਏ, ਇੱਕ ਪਵਨ ਸੁਮਾਰੀ ਪਵਨ ਸੁਮਾਰ। ਇੱਕ ਪਵਨ ਦੇ ਵਿੱਚ ਰਹਿੰਦੇ ਹੋ, ਪਵਨ ਹੀ ਖਾਂਦੇ, ਹੋਰ ਕੋਈ ਪਦਾਰਥ ਨਹੀਂ ਉਹਨਾਂ ਦਾ। ਤੋ ਇੱਕ ਮਿੱਟੀ ਦੇ ਜੀਵ ਹਨ ਜਿਹੜੇ ਇਹ ਭੂਤ ਪ੍ਰੇਤ ਬਣੇ ਹਨ, ਇਹ ਮਿੱਟੀ ਖਾਂਦੇ ਹਨ। ਇੱਕ ਨਾ ਮਿੱਟੀਆਂ ਮੈਂ ਮਿੱਟੀਆ ਖਾਏ, ਇੱਕ ਪਵਨ ਸੁਮਾਰੀ ਪਵਨ ਸੁਮਾਰ, ਇੱਕ ਨਿਰੰਕਾਰੀ ਨਾਮਦਾਰ। ਜਿਹੜੇ ਦੇਵਤੇ ਹਨ ਉਹਨਾਂ ਨੂੰ ਇਹ ਨਾਮ ਦਾ ਰਸ ਆਉਂਦਾ ਹੈ, ਸੰਗਤ ਵਿੱਚ ਇਹ ਵੀ ਬਹਿੰਦੇ ਹਨ। ਤੋ ਇਹ ਸੂਖਮ ਰੂਹਾਂ ਹਨ ਗੁਰੂ ਪਿਆਰੇ, ਉਹ ਕਿਸੇ ਨੂੰ ਇਹ ਦੁੱਖ ਨਹੀਂ ਦਿੰਦੇ, ਪਰ ਇਹਨਾਂ ਨੂੰ ਜਦੋਂ ਇਸ ਕਥਾ ਦਾ ਰਸ ਮਿਲਦਾ ਹੈ, ਪਰਚੂਨ ਇਹਨਾਂ ਨੂੰ ਮਿਲਦਾ ਹੈ। ਪੂਰਬ ਜਨਮ ਪਰਚੂਨ ਕਮਾਏ, ਇਹ ਪਹਿਲੇ ਜਨਮਾਂ ਦੇ ਵਿੱਚ ਹੁਣ ਅਸੀਂ ਵੀ ਇਸੇ ਤਰ੍ਹਾਂ ਪੰਛੀ ਬਣੇ ਹੋਵਾਂਗੇ, ਕਦੀ ਭੂਤ ਪ੍ਰੇਤ ਬਣੇ ਹੋਵਾਂਗੇ, ਕਦੀ ਸਰਪ ਬਣੇ ਹੋਵਾਂਗੇ। ਤੋ ਜਿਉਂ-ਜਿਉਂ ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਹੋ ਹੋ ਕੇ ਨਿਕਲਦੇ ਜਾਂਦੇ ਹਾਂ, ਜਿਸ ਤਰ੍ਹਾਂ ਸਾਨੂੰ ਇਹ ਪੰਜ ਦੂਤ ਸਾਨੂੰ ਨਵੇਂ-ਨਵੇਂ ਜੁਗਤੀਆਂ ਦੇ ਨਾਲ ਸਾਨੂੰ ਫਿਰ ਸਾਡੀ ਅਵਸਥਾ ਤੋੜ ਦਿੰਦੇ, ਫਿਰ ਅਸੀਂ ਉਹਨਾਂ ਨੂੰ ਸਮਝ ਜਾਂਦੇ ਹਾਂ ਵੀ ਇਹ ਦੁਬਾਰਾ ਜੁਗਤੀ ਲਾਈ, ਫਿਰ ਅਸੀਂ ਨਹੀਂ ਕਾਬੂ ਆਉਂਦੇ। ਫਿਰ ਉਹ ਨਵੀਆਂ ਜੁਗਤੀਆਂ ਸੋਚਦੇ ਪਏ ਹੁਣ ਇਹਨੂੰ ਕੋਈ ਜਿਹੜੀ ਇਸ ਨੂੰ ਪਤਾ ਨਾ ਹੋਵੇ, ਨਵੀਂ ਜੁਗਤੀ ਨਾਲ ਇਹਨੂੰ ਘੇਰਾਂਗੇ। ਕਿਉਂਕਿ ਜਦੋਂ ਰਾਜਾ ਘੇਰ ਲਿੱਤਾ ਜਾਏ ਨਾ ਗੁਰੂ ਪਿਆਰੇ, ਤੋਂ ਪਰਜਾ ਫਿਰ ਉਹਦੀ ਸੈਨਾ ਜਿਹੜੀ ਹੈ ਉਹ ਹਥਿਆਰ ਸੁੱਟ ਦਿੰਦੀ। ਜਦੋਂ ਰਾਜੇ ਨੂੰ ਦੂਜਾ ਰਾਜਾ ਫੜ ਲਵੇ, ਬੰਦੀ ਬਣਾ ਲਵੇ, ਤਾਂ ਉਹ ਸੈਨਾਪਤੀ ਸੈਨਾ ਭੱਜ ਜਾਂਦੀ ਹੈ, ਜਾਂ ਕੁਝ ਕਾਬੂ ਆ ਜਾਂਦੀ ਹੈ, ਉਹ ਬੰਦੀ ਖਾਨੇ 'ਚ ਬੰਦ ਕਰ ਦਿੱਤੇ ਜਾਂਦੇ ਹਨ। ਤੋ ਇਸ ਤਰ੍ਹਾਂ ਉਹਨਾਂ ਨੂੰ ਪਤਾ ਵੀ ਜੋ ਜਪਾਉਂਦਾ ਹੈ ਸੰਤ ਹੈ, ਭਗਤ ਹੈ, ਜੇ ਇਸ ਨੂੰ ਹਟਾ ਦਈਏ ਤਾਂ ਫਿਰ ਬਾਕੀ ਦੇ ਜੀਵ ਹਟ ਜਾਣਗੇ। ਤੇ ਫਿਰ ਨਵੀਆਂ ਨਵੀਆਂ ਭਾਈ ਸਾਹਿਬ ਦੱਸਦੇ ਸੀ ਵੀ ਇਹਨਾਂ ਦੀਆਂ ਜੁਗਤੀਆਂ ਨੂੰ ਸਮਝੋ, ਅੱਠ ਅੱਠ ਹੱਟਾਂ ਦੇ ਵਿੱਚ ਕਿਸ ਤਰ੍ਹਾਂ ਇਹ ਫਸਾਉਂਦੇ ਨੇ, ਕਿਹੜੇ ਕਿਹੜੇ ਹੱਟ ਨੇ ਜਿਹਦੇ ਵਿੱਚ ਅਸੀਂ ਫਸਦੇ ਹਾਂ ਜਾ ਕੇ। ਉਹ ਜਦੋਂ ਇਹ ਪੂਰੀ ਵਿਚਾਰ ਇੱਕ ਵਾਰੀ ਆਪਾਂ ਕਰ ਲਵਾਂਗੇ, ਫਿਰ ਸਾਨੂੰ ਮੋਟੀਆਂ ਮੋਟੀਆਂ ਜੁਗਤੀਆਂ ਪੂਰੀਆਂ ਤੇ ਨਹੀਂ ਪਤਾ ਲੱਗਣਗੀਆਂ, ਕਿਉਂਕਿ ਜਦ ਤੱਕ ਸਾਡੇ ਨਾਲ ਉਹ ਪ੍ਰੈਕਟੀਕਲ ਨਹੀਂ ਹੋਏਗਾ, ਅਸੀਂ ਫਸਾਂਗੇ ਨਹੀਂ, ਤਦ ਤੱਕ ਨਿਕਲਣ ਦਾ ਰਸਤਾ ਨਹੀਂ ਪਤਾ ਲੱਗਦਾ ਵੀ ਸਾਡੇ ਕੋਲ ਕਿਹੜੀ ਗਲਤੀ ਹੋਈ ਸੀ, ਫਿਰ ਅਸੀਂ ਰਸਤਾ ਮਾਲਕ ਸਾਨੂੰ ਦੱਸ ਦਿੰਦਾ। ਤੋ ਇਸ ਤਰ੍ਹਾਂ ਗੁਰੂ ਪਿਆਰਿਓ ਚੈਨ ਤਾਂ ਮਿਲਦਾ ਇਹਨਾਂ ਨੂੰ, ਪਰ ਇਹਨਾਂ ਦੇ ਮਨ ਦੇ ਵਿੱਚ ਪਿਆਸ ਹੈ ਕਿ ਸਾਨੂੰ ਮਨੁੱਖਾ ਜਨਮ ਮਿਲੇ। ਤੇ ਇਹ ਪਰਚੂਨ ਕਮਾਉਂਦੇ ਰਹਿੰਦੇ ਨੇ ਤੇ ਬਹੁਤ ਸਾਰੇ ਜਨ-, ਜਨਮਾਂ ਦੇ ਵਿੱਚ ਬਾਜੀ ਹਾਰਦੇ ਹਾਰਦੇ ਫਿਰ ਮਾਲਕ ਇਹਨਾਂ ਦੀ ਇੱਛਾ ਅਨੁਸਾਰ ਇਹਨਾਂ ਨੂੰ ਮਨੁੱਖਾ ਜਨਮ ਦਿੰਦਾ ਹੈ। ਇਸ ਤਰ੍ਹਾਂ ਕੋਈ ਪਾਣੀ ਦੇ ਜੀਵ ਹਨ ਜੋ ਇੱਕ ਦੂਜੇ ਨੂੰ ਮਾਰ ਕੇ ਖਾਂਦੇ ਹਨ, ਫਿਰ ਕੋਈ ਧਰਤੀ ਦੇ ਜੀਵ ਹੁੰਦੇ ਹਨ। ਇਸ ਤਰ੍ਹਾਂ ਪਰਿਵਾਰ ਦੇ ਵਿੱਚ ਸਾਡੇ ਟੀਮ ਜਿਹੜੀ ਇੱਕ ਜਗ੍ਹਾ ਤੋਂ ਨਹੀਂ ਆਉਂਦੀ, ਇਹ ਚਾਰੋਂ ਖਾਨੀਆਂ ਦੇ ਵਿੱਚੋਂ ਆ ਜਾਂਦੇ।
ਆਕਾਸ਼ ਦੇ ਪੰਛੀ ਵੀ ਜੂਨ ਦੇ ਵਿੱਚੋਂ ਸਾਡੇ ਘਰ ਕੋਈ ਬੱਚਾ ਬੱਚੀ ਬਣ ਕੇ ਪੈਦਾ ਹੋ ਜਾਂਦਾ। ਪਰ ਜਿਹੜੇ ਦੇਵਤੇ ਨੇ ਇਹ ਬਹੁਤ ਸਮਾਂ ਲਾਉਂਦੇ ਨੇ, ਇਹ ਚੂਜ਼ ਕਰਕੇ ਆਉਂਦੇ ਕਿਉਂਕਿ ਇਹਨਾਂ ਦੇ ਮਨ ਜਾਗੇ ਹਨ, ਪਰ ਇਹਨਾਂ ਦਾ ਸਰੀਰ ਪਹਿਲਾਂ, ਯਾਤਰਾ ਪਹਿਲਾਂ ਖਤਮ ਹੋ ਗਈ, ਮਿਲਾਪ ਨਹੀਂ ਸੀ ਹੋਇਆ, ਹਾਲੇ ਪਹੁੰਚੇ ਨਹੀਂ ਸੀ। ਤੋ ਉਸ ਦੀ ਨਿਸ਼ਾਨੀ ਦੱਸੀ ਹੈ, ਦੇਵਲੋਕ ਕਿਆ ਨਿਸ਼ਾਨੀ ਬਾਜੇ ਸ਼ਬਦ ਅਨਾਹਦ ਬਾਣੀ, ਅਨਾਹਦ ਬਾਣੀ ਤੱਕ ਪਹੁੰਚੇ ਹੋਏ ਸੀ। ਕੋਈ ਸਵਰਗ ਲੋਕ ਤੱਕ ਪਹੁੰਚਿਆ ਹੈ, ਕੋਈ ਨਰਕ ਦੇ ਵਿੱਚ ਹੀ ਪਿਆ ਹੈ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਇਹ ਹਵਾ ਦੇ ਵਿੱਚ ਸਾਡੇ ਆਲੇ ਦੁਆਲੇ ਹੁੰਦੇ ਹਨ। ਇਸੇ ਤਰ੍ਹਾਂ ਦੇਵਤੇ ਵੀ ਆ ਕੇ ਬਹਿ ਜਾਂਦੇ ਹਨ। ਤੋ ਜੋ ਪੰਛੀ ਜੂਨ ਦੇ ਜੀਵ ਹਨ ਜਿਹੜੇ, ਉਹ ਵੀ ਇੱਥੇ ਆ ਜਾਂਦੇ ਹਨ। ਜਿੱਥੇ ਹਰੀ ਦੀ ਕਥਾ ਹੈ, ਜਿੱਥੇ ਹਰੀ ਦਾ ਸਿਮਰਨ ਹੈ, ਉੱਥੇ ਸਾਰੇ ਜੀਵ ਪਹੁੰਚਦੇ ਹਨ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਹੌਲੀ ਹੌਲੀ ਜਦੋਂ ਇਹਨਾਂ ਨੂੰ ਇਸ ਔਰੇ ਦਾ ਆਨੰਦ ਮਿਲਦਾ ਹੈ, ਫਿਰ ਇਹ ਹੋਰ ਜਾਗਦੇ ਹਨ, ਫਿਰ ਇਹਨਾਂ ਦੀ ਸਹਿਜ ਬਣਦੀ। ਸੋ ਇਸੇ ਤਰ੍ਹਾਂ ਜਿਹੜੇ ਦਰਖਤਾਂ ਦੇ ਕੋਲ ਅਸੀਂ ਬਹਿੰਦੇ ਹਾਂ, ਕਿਸੇ ਬਾਗ ਬਗੀਚੇ ਵਿੱਚ ਸਿਮਰਨ ਕਰਦੇ, ਇਹ ਉਤਭੁਜ ਵੀ ਸਹਿਜ ਵਿੱਚ ਚਲੀ ਜਾਂਦੀ ਬਹੁਤ ਛੇਤੀ। ਤੋ ਇਹ ਪਰਚੂਨ ਇਹਨਾਂ ਨੇ ਵੀ ਬੜਾ ਕਮਾਇਆ ਸਹਿਜ ਦੇ ਵਿੱਚ, ਪੂਰਬ ਜਨਮ ਪਰਚੂਨ ਕਮਾਏ। ਤੇ ਇਹਨਾਂ ਦੀ ਜਿਹੜੀ ਉਤਭੁਜ ਦੇ ਵਿੱਚੋਂ ਆਉਂਦੇ, ਇਹਨਾਂ ਦੀ ਸਹਿਜ ਛੇਤੀ ਬਣ ਜਾਂਦੀ। ਬਨਸਪਤੀ, ਦਰਖਤ ਆਦਿਕ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਪੱਤਾ ਵੀ ਨਹੀਂ ਹਿਲਦਾ, ਬੜੀ ਸਹਿਜ ਦੇ ਵਿੱਚ ਨਾ ਚਮਕਦੇ ਹਨ ਨਾ ਹਿਲਦੇ ਹਨ, ਕਿਉਂਕਿ ਇਹ ਦੇਖਦਿਆਂ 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 ਹਰ ਵੇਲੇ ਇਹ ਜੰਗਲਾਂ ਨੂੰ ਸੁੰਨ ਨੂੰ ਦੇਖਦਿਆਂ ਦੇਖਦਿਆਂ ਸੁੰਨ ਹੋ ਜਾਂਦੇ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਜਦੋਂ ਕੋਈ ਸੰਤ ਭਗਤ ਜਾਂਦਾ ਫਿਰ ਇਹ ਚਹਿਲ ਕਦਮੀ ਕਰਨ ਲੱਗਦੇ ਹਨ, ਬੜੇ ਉਤਸੁਕ ਹੋ ਜਾਂਦੇ ਹਨ ਤੇ ਫਿਰ ਇਹ ਚਮਕਣ ਲੱਗ ਜਾਂਦੇ ਹਨ, ਦੱਸਣ ਲੱਗਦੇ ਹਨ ਵੀ ਅਸੀਂ ਵੀ ਸਹਿਜ ਦੇ ਵਿੱਚ ਹਾਂ, ਪਰ ਹੁਣ ਤੁਸੀਂ ਆਏ ਹੋ, ਸਾਡੀ ਸਹਿਜ ਟੁੱਟੀ ਹੈ ਤੇ ਹੁਣ ਸਾਡੇ ਨਾਲ ਗੱਲਬਾਤ ਕਰੋ। ਤੋ ਇਸ ਤਰ੍ਹਾਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੀ ਭਾਸ਼ਾ ਨੂੰ ਬੁੱਝਦੇ ਹਾਂ, ਉਹ ਵੀ ਬੋਲਦੇ ਹਨ, ਪਵਨ ਵੀ ਬੋਲਦੀ ਹੈ, ਬਸੰਤਰ ਵੀ ਬੋਲਦਾ ਹੈ, ਪਾਣੀ ਵੀ ਬੋਲਦਾ ਹੈ, ਭੂਤ ਪ੍ਰੇਤ ਸੁਗਰ ਮਿਰਗਾਜ ਇਹਨਾਂ ਦੀਆਂ ਵੀ ਆਵਾਜ਼ਾਂ ਹਨ। ਤੋ ਇਸ ਤਰ੍ਹਾਂ ਆਪਣਾ ਆਪਣਾ ਅਲੱਗ ਅਲੱਗ ਖਾਣਾ ਹੈ ਇਹਨਾਂ ਦਾ। ਕੋਈ ਛੱਤੀ ਪਦਾਰਥ ਇਹ ਵੀ ਉਹਨਾਂ ਦਾ ਖਾਣਾ ਹੈ।
ਤੇ ਮਿੱਟੀ ਵੀ ਖਾਂਦੇ ਹਨ, ਪਵਨ ਵੀ ਖਾਂਦੇ, ਇਹ ਇਹਨਾਂ ਦਾ ਆਹਾਰ ਹੈ। ਤੋ ਜੈਸਾ ਜੈਸਾ ਜਿਹਦਾ ਆਹਾਰ ਹੈ, ਉਹ ਉਹ ਜਿਹੀ ਜਗ੍ਹਾ ਦੇ ਵਿੱਚ ਉਹਨਾਂ ਨੂੰ ਮਾਲਕ ਨੇ ਸੁੱਟਿਆ ਹੋਇਆ। ਕਰੋੜਾਂ ਪਤਾਲ ਦੇ ਵਾਸੀ ਹਨ, ਕਰੋੜਾਂ ਨਰਕ ਸਵਰਗ ਦੇ ਵਾਸੀ ਹਨ, ਕਰੋੜਾਂ ਇਕੱਲੇ ਸਵਰਗ ਦੇ ਵਾਸੀ ਹਨ ਦੇਵਤੇ ਜਿਹੜੇ, ਕਰੋੜਾਂ ਨਰਕ ਦੇ ਵਾਸੀ ਅਲੱਗ ਤੋਂ ਹਨ। ਤੋ ਇਸ ਤਰ੍ਹਾਂ ਗੁਰੂ ਪਿਆਰੇ ਧਰਤੀ ਹੋਰ ਪਰੇ ਹੋਰ ਹੋਰ, ਇਸ ਤਰ੍ਹਾਂ ਅਲੱਗ-ਅਲੱਗ ਜੀਵ ਹਨ, ਅਲੱਗ-ਅਲੱਗ ਤਰ੍ਹਾਂ ਦਾ ਉਹਨਾਂ ਦਾ। ਪਰ ਜਿੱਥੇ ਸਤਸੰਗਤ ਹੈ, ਜਿੱਥੇ ਪਰਮੇਸ਼ਰ ਦੇ ਗੁਣ ਗਾਏ ਜਾਂਦੇ ਹਨ, ਉਹਦੇ ਆਲੇ ਦੁਆਲੇ ਆ ਜਾਂਦੇ ਹਨ, ਉਹਨਾਂ ਨੂੰ ਬੜਾ ਸੁੱਖ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਪੂ ਜੀ ਆਪ ਜੀ ਦਾ। ਅਕਾਲ ਪੁਰਖ ਚੜ੍ਹਦੀਆਂ ਕਲਾ ਬਖਸ਼ੇ, ਇਸ ਤਰ੍ਹਾਂ ਸੰਗਤਾਂ ਦਾ ਮਾਰਗਦਰਸ਼ਨ ਕਰਦੇ ਰਹੋ ਜੀ। ਹਾਂਜੀ, ਗੁਰਮੁਖ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਵਲ ਇੱਕ ਸਵਾਲ ਅਸੀਂ ਹੋਰ ਲੈਣਾ ਗੁਰੂ ਪਿਆਰੇ, ਕੋਈ ਵੀ ਗੁਰਮੁਖ ਪਿਆਰਾ ਆ ਜਾਓ ਜੀ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ।
ਜਸਵੀਰ ਬੋਲਦੀ ਹਾਂ ਬਾਪੂ ਜੀ, ਮੈਂ ਮਾਛੀਵਾੜਾ ਸਾਹਿਬ ਤੋਂ ਜੀ।
ਹਾਂਜੀ ਹਾਂਜੀ।
ਬਾਪੂ ਜੀ, ਕੱਲ੍ਹ ਗਰੁੱਪ ਦੇ ਵਿੱਚ ਸਿਮਰਨ ਅਭਿਆਸ ਕਰਵਾਉਣਾ ਸੀਗਾ ਤੇ ਹਜੇ ਸਿਮਰਨ ਅਭਿਆਸ ਸ਼ੁਰੂ ਨਹੀਂ ਸੀ ਕੀਤਾ ਤੇ ਕਥਾ ਕਰ ਰਹੇ ਸੀਗੇ। ਮੈਨੂੰ ਮੈਂ ਆਪ ਹੀ ਕਰ ਰਹੀ ਸੀ ਬਾਪੂ ਜੀ, ਤੇ ਉਹਦੇ ਵਿੱਚ ਨਾ ਮੈਨੂੰ ਕਥਾ ਕਰਦੀ ਕਰਦੀ ਨੂੰ ਇੱਦਾਂ ਲੱਗਿਆ ਕਿ ਮੇਰਾ ਸਰੀਰ ਬਹੁਤ ਵਿਸ਼ਾਲ ਹੋ ਗਿਆ, ਅੱਖਾਂ ਬੰਦ ਸੀਗੀਆਂ ਤੇ ਮੈਨੂੰ ਇੱਦਾਂ ਲੱਗਦਾ ਸੀ ਵੀ ਬਹੁਤ ਲ- ਵੱਡਾ ਘੇਰਾ ਹਨਾ, ਤੇ ਆਨੰਦ ਵੀ ਆ ਰਿਹਾ ਸੀਗਾ ਬਹੁਤ, ਅੱਖਾਂ ਖੋਲ੍ਹਣ ਨੂੰ ਮਨ ਨਹੀਂ ਸੀ ਕਰ ਰਿਹਾ। ਤੇ ਪਰ ਮੇਰੇ ਨਾਲ ਪਹਿਲਾਂ ਵੀ ਬਾਪੂ ਜੀ ਇੱਦਾਂ ਪ੍ਰੈਕਟੀਕਲ ਇੱਕ ਹੋਇਆ ਹੈ, ਮੈਂ ਪਹਿਲਾਂ ਵੀ ਸ਼ੇਅਰ ਕੀਤਾ ਸੀ ਵੀ ਇਹ ਕਿਉਂ ਇੱਦਾਂ ਹੁੰਦਾ ਵੀ ਆਪਣਾ ਬਹੁਤ ਵੱਡਾ ਸਰੀਰ ਲੱਗਣ ਲੱਗ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਖਾਲਸਾ ਜੀ ਦੇ ਨਾਲ ਲਾ ਦੇ ਤੋਂ ਜਿਹੜਾ ਹੈ ਉਚਾਰਨ ਜਿਹੜੀ ਸਾਡੀ ਆਖਿਰ ਦੇ ਵਿੱਚ ਉਹ ਇਹ ਗੱਲ ਦਾ ਵੀ ਬਹੁਤ ਸਾਰਾ, ਕਿਉਂਕਿ ਇਸ ਤਰ੍ਹਾਂ ਕੋਈ ਵੀ ਚੀਜ਼ ਸੂਰਜ ਦਾ ਪ੍ਰਕਾਸ਼ ਹੁੰਦੇ ਨੇ, ਖਿਲ ਜਾਂਦੇ, ਇਹ ਕਰਦੇ ਹਨ ਕੰਮ ਉਸ ਦੇ ਵਿੱਚ ਜਾਂਦੀ ਪਰੇ ਕੋਈ ਚਾਲ ਸਰੀਰ ਵੀ ਇੰਨੀ ਜ਼ਿਆਦਾ ਕ੍ਰਿਸ਼ਨਾ ਸਰੀਰ ਛੋਟਾ ਇਸ ਮੁੜ ਕੇ ਸੌਂਦੇ ਹਾਂ, ਜੋੜ ਕੇ ਇਸ ਤਰ੍ਹਾਂ ਨੂੰ ਲੱਗ ਕਿਉਂਕਿ ਕਿਸੇ ਪਾਸੇ ਧਿਆਨ ਜਾਂਦਾ ਹੈ ਤੇ ਪੜ ਜਾਂਦਾ, ਛੋੜ ਜਾਂਦਾ ਧਿਆਨ ਸੂਰਜ ਦੀਆਂ ਕਿਰਨਾਂ ਹਨ, ਉਹ ਜਦੋਂ ਤਪਸ਼ ਹੁੰਦੀ ਹੈ ਉਦੋਂ ਅਸੀਂ ਖੁੱਲ੍ਹ ਜਾਂਦੇ ਹਾਂ, ਜਦੋਂ ਠੰਡ ਹੁੰਦੀ ਉਦੋਂ ਅਸੀਂ ਸੁੰਗੜ ਜਾਂਦੇ ਹਾਂ। ਤੋ ਜਦੋਂ ਅਸੀਂ ਨਾਮ ਦੇ ਵਿੱਚ ਹੁੰਦੇ ਹਾਂ ਫਿਰ ਅਸੀਂ ਵਿਸ਼ਾਲ ਪਰਮਾਤਮਾ ਜੈਸਾ, ਪ੍ਰਭ ਜੈਸੇ ਅਬਿਨਾਸੀ ਹੋ ਜਾਂਦੇ ਹਾਂ। ਬਸ ਇਹੀ ਕਾਰਨ ਹੈ ਕਿ ਪਰਮਾਤਮਾ ਬੋਲਦਾ ਅੰਦਰ ਤਾਂ ਸਰੀਰ ਜਿਹੜਾ ਇਸ ਤਰ੍ਹਾਂ ਲੱਗਦਾ ਵੀ ਅਸੀਂ ਪਰਮਾਤਮਾ ਦਾ ਰੂਪ ਹੋ ਗਏ। ਪਰਮਾਤਮਾ ਤਾਂ ਵਿਸ਼ਾਲ ਹੈ, ਪੂਰਾ ਖਾਲੀ ਖਲਾ ਪਰਮਾਤਮਾ। ਤੋ ਇਸ ਤਰ੍ਹਾਂ ਜਦੋਂ ਆਕਾਰ ਦੇ ਵਿੱਚ ਨਿਰੰਕਾਰ ਸਮਾ ਜਾਂਦਾ ਹੈ ਫਿਰ ਇਸ ਤਰ੍ਹਾਂ ਹੋ ਜਾਂਦਾ, ਕਿਉਂਕਿ ਨਿਰੰਕਾਰ ਬਹੁਤ ਵੱਡਾ ਹੈ। ਵੱਡੇ ਦੀਆਂ ਵਡਿਆਈਆਂ ਕਰਦੇ ਹਾਂ ਫਿਰ ਅਸੀਂ ਵੀ ਵੱਡੇ ਹੋ ਜਾਂਦੇ ਹਾਂ। ਕਿਛ ਕਹਿਣਾ ਕਹਿ ਨਾ ਜਾਏ, ਸੋ ਕਰਤਾ ਕਾਦਰ ਕਰਿੰਦੇ, ਜੀਆ ਰਿਜ਼ਕ ਸਮਾਏ, ਸਾਈ ਕਾਰ ਕਮਾਨ ਸੋ ਛੋਡੀ ਤਿੰਨੇ ਪਾਏ, ਨਾਨਕ ਏਕੀ ਬਾਹਰੀ ਹੋ ਦੂਜੀ ਨਹੀਂ, ਸੋ ਕਰੇ ਜੇ ਤਿਸ ਰਜਾਏ, ਸੋ ਕਰੇ ਜੇ ਤਿਸ ਉਸ ਦੀ ਰਜ਼ਾ ਦੇ ਵਿੱਚ। ਗੁਰੂ ਪਿਆਰੇ ਇਹ ਖੁਸ਼ੀਆਂ ਮਾਲਕ ਆਪਣੇ ਘਰੋਂ ਵਰਤਾਉਂਦਾ ਹੈ ਤਾਂ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਡੇ ਵਿਚਾਰ ਪਰਮਾਤਮਾ ਜੈਸੇ ਹੋ ਗਏ, ਪ੍ਰਭ ਜੈਸੇ, ਅਬਿਨਾਸੀ ਜੈਸੇ ਹੋ ਗਏ। ਤੋ ਅਸਲ ਵਿੱਚ ਇਹੀ ਕਾਰਨ ਹੈ। ਤੋ ਬੜੀ ਕਿਰਪਾ ਹੋ ਰਹੀ ਹੈ ਗੁਰੂ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਪੂ ਜੀ ਆਪ ਜੀਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਜੀ, ਵੈਸੇ ਵੀ ਇਹਨਾਂ ਨੂੰ ਸ਼ਾਬਾਸ਼ੀ ਦਿਓ, ਇਹ ਸਾਰੇ ਵੱਡਾ ਵੱਡਾ ਹਿਰਦਾ ਕਰਕੇ ਸਾਨੂੰ ਸਾਰਿਆਂ ਨੂੰ ਭਾਈ ਸੇਵਾ ਸਿੰਘ ਜੀ ਦੀ ਰੋਜ਼ ਬੁੱਕ ਪੜ੍ਹ ਕੇ ਸੁਣਾਉਂਦੇ ਨੇ। ਵਾਹਿਗੁਰੂ ਜੀ।
ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਵਧਾਈਆਂ ਅਤੇ ਨਾਲ ਬਹੁਤ ਬਹੁਤ ਪਿਆਰ ਸਾਰੀ ਸੰਗਤ ਵੱਲੋਂ, ਦਾਸ ਵੱਲੋਂ, ਗੁਰੂ ਮਹਾਰਾਜ ਜੀ ਵੱਲੋਂ ਆਪ ਜੀ ਨੂੰ ਵਧਾਈਆਂ। ਆਓ ਇਹਨਾਂ ਦੇ ਨਾਮ ਦਾ ਇੱਕ ਜੈਕਾਰਾ, ਪੰਜ ਜੈਕਾਰੇ ਆਪਾਂ ਸਾਰੀ ਸੰਗਤ ਦੇ ਨਾਮ ਤੇ ਦਸ਼ਮੇਸ਼ ਪਿਤਾ ਪਿਤਾ ਦੀ ਖੁਸ਼ੀ ਲੈਣ ਵਾਸਤੇ ਜੋ ਉਹਨਾਂ ਦੇ ਮਨ ਨੂੰ ਭਾ ਜਾਈਏ। ਤੋ ਆਓ ਪਹਿਲਾਂ ਦਾਸ ਤੇ ਫਿਰ ਆਪਾਂ ਸਾਰੇ ਹੀ ਖੁਸ਼ੀਆਂ ਦੇ ਪਾਤਰ ਹੋ ਗੁਰੂ ਪਿਆਰੇ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦਾ ਨਾਮ ਹੈ, ਜੋ ਹਰ ਕੀ ਕਥਾ ਦੇ ਵਿੱਚ ਆਪਣੇ ਤਨ ਮਨ ਦੇ ਨਾਲ ਮਾਲਕ ਦੀ ਗੱਲ ਕਰਦੇ ਹਨ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਬੋਲੇ
ਬੋਲ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ
ਸਤਿ ਸ੍ਰੀ
ਅਕਾਲ।
ਅਕਾਲ।
ਖਾਲਸਾ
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 ਵਾਹਿਗੁਰੂ ਜੀ ਕੀ ਫਤਿਹ
ਵਾਹਿਗੁਰੂ
ਵਾਹਿਗੁਰੂ ਜੀ ਕੀ
ਜੀ।
ਜੀ
ਫਤਿਹ ਜੀ।
ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਗੁਰੂ ਪਿਆਰਿਓ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ।
ਹਾਂਜੀ ਵਾਹਿਗੁਰੂ ਜੀ, ਮੈਂ ਇੱਕ ਗੱਲ ਪੁੱਛਣੀ ਸੀ ਸਾਨੂੰ। ਸਵੇਰੇ ਸਵੇਰੇ ਹੀ ਅੱਜ ਮੈਂ ਜਦੋਂ ਗੁਰਦੁਆਰਾ ਸਾਹਿਬ ਤੋਂ ਹੋ ਕੇ ਘਰੇ ਆਈ ਹਾਂ ਤਾਂ ਮੈਂ ਕਿਹਾ ਚੱਲ ਦੁੱਧ ਲੈ ਆਵਾਂ। ਅੱਜ ਮੈਂ ਦੁੱਧ ਲੈਣ ਗਈ ਤਾਂ ਮੇਰੇ ਨਾਲ ਹੈਰਾਨੀਜਨਕ ਅੱਜ ਘਟਨਾ ਵਾਪਰੀ ਇੱਕ। ਮੈਂ ਇੰਨੀ ਹੈਰਾਨ ਹੋਈ ਵੀ ਇਹ ਕੀ ਗੱਲ ਹੋ ਗਈ। ਜਦੋਂ ਮੈਂ ਦੁੱਧ ਲੈ ਕੇ ਵਾਪਸ ਆਈ, ਹੁਣ ਸਾਸ ਗਰਾਸ ਸਿਮਰਨ ਕਰਦੇ ਜਾਈਦਾ ਵਾ ਤੇ ਸਿਮਰਨ ਕਰਦੇ ਹੀ ਮੁੜ ਕੇ ਆਈਦਾ। ਉੱਥੇ ਰਸਤੇ ਦੇ ਵਿੱਚ ਨਾ ਗੱਡੀ ਦੇ ਥੱਲੇ ਪਰਸੋਂ ਕੱਲ੍ਹ ਵੀ ਮੈਂ ਦੇਖਿਆ ਇੱਕ ਬੱਚਾ ਸੀ ਕੁੱਤੇ ਦਾ, ਕਤੂਰਾ ਸੀ ਵਾਈਟ ਕਲਰ ਦਾ, ਤੇ ਉਹ ਮੈਨੂੰ ਦੇਖ ਕੇ ਨਾ ਚੁੱਕਣ ਲੱਗ ਗਿਆ।
ਹੂੰ ਹੂੰ
ਤੇ ਉਹ ਮੈਂ ਖੜ ਕੇ ਦੇਖਣ ਵੀ ਲੱਗੀ, ਮੈਂ ਕਿਹਾ ਇਹਨੂੰ ਕੀ ਹੋਇਆ, ਵੀ ਜਿੱਦਾਂ ਇਹ ਲੱਗਿਆ ਜੀ ਮੇਰੇ ਤੋਂ ਡਰਿਆ ਹੁੰਦਾ ਉਹ, ਬਹੁਤ ਭੈਭੀਤ ਸੀਗਾ।
ਹੂੰ
ਕੱਲ੍ਹ ਤਾਂ ਮੈਂ ਇਗਨੋਰ ਕਰ ਗਈ। ਅੱਜ ਜਦੋਂ ਹੀ ਉੱਥੇ ਫਿਰ ਮੈਂ ਨਿਕਲੀ ਨਾ ਬਾਹਰ ਚ, ਪਹਿਲਾਂ ਮੈਨੂੰ ਤਾਂ ਐਂ ਲੱਗਿਆ ਵੀ ਜੇ ਉਹ ਠੰਡ ਦੇ ਵਿੱਚ ਠੰਡ ਮਹਿਸੂਸ ਕਰਦਾ ਵੀ ਤੂੰ ਤਾਂ ਇੱਦਾਂ ਕਰਦਾ।
ਅੱਜ ਜਦੋਂ ਮੈਂ ਆਈ ਦੁੱਧ ਲੈ ਕੇ ਉਸੇ ਰਸਤੇ ਤੋਂ, ਉਹ ਦੇਖ ਕੇ ਮੈਨੂੰ ਗੱਡੀ ਥੱਲੇ ਵੜ ਗਿਆ।
ਹਮ।
ਵਾਹਿਗੁਰੂ ਜੀ, ਇੰਨਾ ਉੱਚੀ ਉਹ ਭੌਂਕਿਆ, ਉਹ ਇੰਨਾ ਇੰਨਾ ਭੌਂਕਿਆ ਉੱਚੀ ਉੱਚੀ, ਤੇ ਐਂ ਲੱਗਿਆ ਮੈਨੂੰ ਵੀ ਮੈਨੂੰ ਵੀ ਐਂ ਮਹਿਸੂਸ ਹੋਣ ਲੱਗ ਵੀ ਇਹਦੇ ਅੰਦਰੋਂ ਕਿਨੇ ਕੋਈ ਕੋਈ ਦਰਦ ਆ ਇਹਨੂੰ ਕੋਈ ਮਹਿਸੂਸ ਹੁੰਦਾ, ਜਾਂ ਕਿ ਮੇਰੇ ਤੋਂ ਦੇਖ ਕੇ ਡਰਿਆ ਵਾ ਜਾਂ ਕਿੱਦਾਂ, ਮੈਨੂੰ ਕੁਛ ਸਮਝ ਨਹੀਂ ਲੱਗੀ। ਵਾਹਿਗੁਰੂ, ਤੁਸੀਂ ਦੱਸ ਸਕਦੇ ਆ ਵੀ ਕੀ ਗੱਲ ਹੋਈ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਗੁਰੂ ਪਿਆਰਿਓ, ਜੋ ਇਹ ਘਟਨਾ ਜਿਹੜੀ ਹੈ ਕੋਈ ਵਿਚਿੱਤਰ ਘਟਨਾ ਨਹੀਂ, ਸਹਿਜ ਸੁਭਾਈ ਹੋ ਜਾਂਦਾ ਹੈ। ਕੋਈ ਪੂਰਬ ਜਨਮ ਦਾ ਕੋਈ ਸੰਬੰਧ ਹੁੰਦਾ ਹੈ, ਕੋਈ ਸਾਡਾ ਲੈਣ ਦੇਣ ਹੁੰਦਾ ਹੈ ਪਿਛਲਾ। ਤੋ ਇਸ ਕਰਕੇ ਗੁਰੂ ਪਿਆਰਿਓ, ਮਨੁੱਖਾ ਜਨਮ ਦੇ ਵਿੱਚ ਹੋ ਤੁਸੀਂ, ਉਹ ਜੀਵ ਜਿਹੜਾ ਹੈ ਇਸ ਪਸ਼ੂ ਜੂਨ ਦੇ ਵਿੱਚ ਹੈ। ਤੋ ਇਸ ਕਰਕੇ ਪੁਰਾਣਾ ਕੋਈ ਸੰਬੰਧ ਹੈ ਤੁਹਾਡਾ ਉਹਦੇ ਨਾਲ ਪਿਛਲੇ ਜਨਮ ਦਾ, ਜੋ ਉਹਦੇ ਕੋਲ ਕੋਈ ਗਲਤੀ ਹੋਈ ਹੈ ਜਿਸ ਕਰਕੇ ਉਸ ਨੂੰ ਉਹ ਜੂਨ ਮਿਲੀ ਹੈ, ਤੁਹਾਨੂੰ ਮਨੁੱਖਾ ਜਨਮ ਮਿਲਿਆ। ਤੋ ਇਸ ਕਰਕੇ ਹੋ ਸਕਦਾ ਹੈ ਕਿ ਉਹ ਆਪਣੇ ਉਸ ਪਛਤਾਵੇ ਦੇ ਕਾਰਨ ਰੋ ਕੇ ਦੱਸ ਰਿਹਾ ਹੈ ਕਿ ਦੇਖੋ ਤੁਸੀਂ ਪਰਮਾਤਮਾ ਨਾਲ ਜੁੜੇ ਹੋ ਤੇ ਮੇਰੀ ਹਾਲਤ ਕੀ ਹੈ, ਤੇ ਮੇਰੇ ਤੇ ਕਿਰਪਾ ਕਰੋ ਕਿ ਤੁਸੀਂ ਨਾਮ ਦੇ ਨਾਲ ਜੁੜੇ ਹੋ, ਗੁਰੂ ਘਰੋਂ ਆ ਰਹੇ ਹੋ, ਹੈ ਅਸੀਂ ਇਕੱਠੇ ਸੀ ਪਰ ਮੇਰਾ ਜੀਵਨ ਕੈਸਾ ਹੋ ਗਿਆ, ਤੁਹਾਡਾ ਕੈਸਾ ਹੋਇਆ, ਤੋ ਮੈਨੂੰ ਵੀ ਆਪਣੇ ਜੈਸਾ ਕਰਾਓ। ਉਹ ਆਪਣੇ ਵੱਲ ਧਿਆਨ ਤੁਹਾਡਾ ਖਿੱਚਾਂ ਖਿੱਚਦਾ ਹੈ। ਇਹ ਦ੍ਰਿਸ਼ਟੀ ਪਾਓ, ਉਸ ਵਿਚਾਰੇ ਦੀ ਮੁਕਤੀ ਹੋ ਜਾਏ।
ਹਾਂਜੀ ਵਾਹਿਗੁਰੂ।
ਤੁਸੀਂ ਜਾਂਦੇ ਆਉਂਦੇ ਫਿਰ ਤੁਹਾਨੂੰ ਮਿਲੇ।
ਹਾਂਜੀ ਵਾਹਿਗੁਰੂ ਜੀ, ਉਹ ਨਾ, ਹਾਂਜੀ ਹਾਂਜੀ, ਉਹ ਦੇਖ ਕੇ ਨਾ ਮੈਨੂੰ ਗੱਡੀ ਦੇ ਥੱਲੇ ਵੜ ਗਿਆ।
ਹਾਂਜੀ।
ਵਾਹਿਗੁਰੂ, ਮੈਂ ਉੱਥੇ ਖੜੀ ਰਹੀ। ਇੱਕ ਨਾ ਹੋਰ ਗੁਰਮੁਖ ਨੇ, ਉਹ ਵੀ ਨਾਮ ਜਪਣ ਵਾਲਾ ਹੀ ਆ, ਉਹ ਦੁੱਧ ਲੈ ਕੇ ਬੈਠੇ ਹੋਏ ਆ, ਕੋਲ ਖੜੇ ਆ ਹਨਾ, ਵੀ ਲੈ ਤੈਨੂੰ ਦੁੱਧ ਪਾਉਣੀ ਆ ਮੈਂ।
ਹੂੰ
ਉਹ ਉਹ ਬਾਹਰ ਉਹਨਾਂ ਨੂੰ ਬਾਜਾਂ ਮਾਰੀ ਜਾਂਦੇ ਉਹਨੂੰ ਕਤੂਰੇ ਨੂੰ ਵੀ ਆ ਜਾ ਲੈ ਦੁੱਧ ਪੀ ਲਾ, ਦੁੱਧ ਪੀ ਲਾ। ਤੇ ਮੈਨੂੰ ਦੇਖ ਕੇ ਗੱਡੀ ਥੱਲੇ ਹੀ ਵੜ ਉਹ ਉਨੀ ਦੇਰ ਜਿੰਨੀ ਦੇਰ ਮੈਂ ਉਰੇ ਤੱਕ ਆ ਨਹੀਂ ਗਈ।
ਹੂੰ
ਮੈਂ ਦਸ ਕਰਮ ਉਰੇ ਆਈ ਹਾਂ ਤੇ ਕਦਮ ਉਰੇ ਆਈ ਹਾਂ, ਤੇ ਫਿਰ ਉਹ ਉਦੋਂ ਵੀ ਬਾਹਰ ਨਹੀਂ ਸੀ ਉਹ ਆ, ਆ ਰਿਹਾ ਸੀਗਾ। ਮੈਨੂੰ ਦੇਖ ਕੇ ਮੈਨੂੰ ਬਹੁਤ ਹੀ ਜ਼ਿਆਦਾ ਹੈਰਾਨੀ ਹੋਈ ਵੀ ਇਹੋ ਜਿਹੀ ਕਦੇ ਯਾਰ ਬਹੁਤ ਇੱਥੇ ਅ, ਅ, ਹੁਣ ਕੁੱਕਰ ਬਹੁਤ ਨੇ ਆਪਣੇ ਗਲੀ ਦੇ ਵਿੱਚ, ਕਦੇ ਐ ਹੋਇਆ ਹੀ ਨਹੀਂ ਹੈਗਾ ਵੀ ਕੀ ਗ- ਹੋ ਰਿਹਾ ਵਾ ਹਨਾ।
ਹੂੰ ਹੂੰ
ਵੀ ਹੁਣ ਮੈਂ ਸਵੇਰੇ ਜਾਊਂਗੀ, ਦੇਖੂੰਗੀ, ਮੈਂ ਉਸੇ ਰਸਤੇ ਜਾਂਦੀ ਹਾਂ, ਫਿਰ ਦੇਖਦੇ ਹੁਣ ਵੀ ਉਹਦੇ ਕੀ ਕੀ ਹੋ ਮਤਲਬ ਉਹਦੀ ਹਾਲਤ ਆ।
ਹੂੰ ਹੂੰ।
ਫਿਰ ਮੈਂ ਉੱਥੇ ਖੜੂੰਗੀ, ਦੇਖੂੰਗੀ ਹਨਾ, ਬਾਹਰ ਪੁਚਕਾਰ ਕੇ।
ਹਾਂ, ਉਹਦੇ ਤੇ ਦ੍ਰਿਸ਼ਟੀ ਪਾਏ ਉਹਦੀ ਮੁਕਤੀ ਹੋ ਚਾਹੁੰਦਾ ਹੋਣਾ ਤੇ ਤੁਸੀਂ ਏਦਾਂ ਕਰੋ ਗੁਰੂ ਪਿਆਰਿਓ, ਉਹ ਜੋ
ਹਾਂਜੀ।
ਜੀਵ ਹੈ ਜਿਹੜਾ ਜਿਸ ਨੇ ਇਸ ਕੂਕਰ ਦੀ ਜੂਨ ਵਿੱਚ ਹੈ, ਉਹ ਮਤਲਬ ਚਾਹੁੰਦਾ ਹੈ ਕਿ ਆਪਣੇ ਜਿਹੜੀਆਂ ਭੁੱਲਾਂ ਬਖਸ਼ਾਉਣਾ ਚਾਹੁੰਦਾ ਹੈ, ਤੇ ਤੁਸੀਂ ਉਸ ਤੇ ਜਦੋਂ ਵੀ ਗੁਰੂ ਘਰੋਂ ਆਓ, ਜਦੋਂ ਵੀ ਸਿਮਰਨ ਕਰਕੇ ਉਸ ਤੇ ਦ੍ਰਿਸ਼ਟੀ ਪਾਓ ਤੇ ਤਾਂ ਕਿ ਉਹਦਾ ਉਧਾਰ ਹੋ ਜਾਏ। ਇਹ ਪੂਰਵ ਜਨਮ ਦਾ ਕੋਈ ਸੰਜੋਗ ਹੈ ਗੁਰੂ ਪਿਆਰਿਓ, ਜਿਹਦੇ ਕਾਰਨ ਇਹ ਜੀਵ ਜਿਹੜਾ ਹੈ ਉਹ, ਕਿਉਂਕਿ ਜਿਹੜੇ ਕੂਕਰ ਨੇ ਨਾ ਗੁਰੂ ਪਿਆਰਿਓ, ਇਹਨਾਂ ਨੂੰ ਸੂਖਮ ਦਿਖਦਾ ਹੈ, ਇਹਨਾਂ ਨੂੰ ਜੰਮ ਵੀ ਦਿਖਦੇ, ਇਹਨਾਂ ਨੂੰ ਹਰ ਚੀਜ਼ ਦਿਖਦੀ।
ਠੀਕ ਹੈ ਜੀ। ਹਾਂਜੀ। ਹਮ।
ਇਹ ਇਹਨਾਂ ਦੀ ਸੁੰਘਣ ਦੀ ਸ਼ਕਤੀ ਸਾਡੇ ਤੋਂ ਦਸ ਗੁਣਾ ਜ਼ਿਆਦਾ ਹੈ। ਆਪਾਂ ਦੇਖਦੇ ਹਾਂ ਵੀ ਪੁਲਿਸ ਵੀ ਇਹਨਾਂ ਦੀ ਸਹਾਇਤਾ ਲੈਂਦੀ, ਕੋਈ ਬੰਬ ਹੋਏ, ਕੋਈ ਐਸੀ ਚੀਜ਼ ਹੋਏ, ਕੋਈ ਡਰੱਗ ਲੈ ਕੇ ਜਾ ਰਿਹਾ ਹੋਏ ਏਅਰਪੋਰਟਾਂ ਤੇ, ਸੁੰਘ ਕੇ ਦੱਸ ਦਿੰਦੇ ਵੀ ਇਹ ਬੰਦਾ ਮਾੜਾ ਹੈ, ਇਹ ਡਰੱਗ ਲੈ ਕੇ ਜਾ ਰਿਹਾ, ਬੰਬ ਲੈ ਕੇ ਜਾ ਰਿਹਾ।
ਹਾਂਜੀ।
ਤੋ ਇਹਨਾਂ ਨੂੰ ਜਿਹੜਾ ਭੂਤ ਪ੍ਰੇਤ ਇਹ ਚੀਜ਼ਾਂ ਦਿਖਦੀਆਂ ਹਨ ਤੇ ਤਾਂ ਇਹ ਉੱਪਰ ਮੂੰਹ ਕਰਕੇ ਭੌਂਕਦੇ ਪਈ ਕੁਝ ਹੋਣ ਵਾਲਾ। ਤੋ ਐਸਾ ਵੀ ਹੁੰਦਾ ਤੇ ਕਈ ਵਾਰੀ ਐਸਾ ਹੁੰਦਾ ਕਿ ਇਹ ਜੀਵਨ ਮੁਕਤੀ ਵਾਸਤੇ ਇਹ ਜੀਵ ਦੇ ਕੋਈ ਸੰਬੰਧ ਹੁੰਦੇ ਨੇ, ਉਹ ਆਪਣੀ ਖਿਮਾ ਮੰਗ ਰਿਹਾ ਹੈ ਵੀ ਮੇਰੇ ਕੋਲ ਗਲਤੀ ਹੋਈ, ਮੈਨੂੰ ਇਸ ਪਾਸੇ ਭੇਜ ਦਿੱਤਾ, ਤੁਹਾਨੂੰ ਪਰਮਾਤਮਾ ਨੇ ਆਪਣੇ ਨਾਲ ਜੋੜਿਆ ਹੋਇਆ ਤੇ ਮੇਰੇ ਤੇ ਵੀ ਕਿਰਪਾ ਕਰੋ।
ਹਮ ਹਮ ਹਮ।
ਤੇ ਜ਼ਰੂਰ ਤੁਸੀਂ ਉਹ ਤੁਹਾਨੂੰ ਦਿਖੇ ਤਾਂ ਤੁਸੀਂ ਇੱਕ ਵਾਰੀ ਉਸ ਤੇ ਦ੍ਰਿਸ਼ਟੀ ਪਾਓ।
ਜੀ।
ਗੁਰੂ ਮਹਾਰਾਜ ਕਿਰਪਾ ਕਰਨ ਤੋ ਉਸ ਦਾ ਭਲਾ ਹੋ ਜਾਏ।
ਠੀਕ ਹੈ ਜੀ। ਸਤਿ ਬਚਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।